ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੈਂ ਬਲਵੀਰ ਸਿੰਘ Jarria, ਪਿੰਡ ਧਰਮਗੜ੍ਹ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕਿਸਾਨ ਵੀਰੋ, ਇਹ ਸਾਹਮਣੇ ਜਿਹੜੀ ਅਸੀਂ ਲਾਈ ਹੈ, ਇਹ ਸਰੋਂ ਹੈਗੀ ਹੈ GSC 7। ਇਹ ਅਸੀਂ 10 ਕੁ ਨਵੰਬਰ ਨੂੰ ਬੀਜੀ ਤੀ, ਥੋੜੀ ਲੇਟ ਹੋ ਗਈ ਤੀ ਬਿਜਾਈ 'ਚ। ਤੇ ਇਹ ਅਸੀਂ ਸਾਰੀ ਇਹਦੀ ਜਿਹੜੀ ਗਡਾਈ ਹੈ ਹੱਥਾਂ ਨਾਲ ਕਰੀ ਆ। ਤੇ ਅੱਜ ਵੀ ਇਹ ਸਾਡੇ ਜਿਹੜੇ ਬੰਦੇ ਨੇ ਗਡਾਈ ਕਰ ਰਹੇ ਨੇ ਸਾਹਮਣੇ ਸਾਰੇ। ਤੇ ਇਹ ਜਿਹੜੀ ਸਰੋਂ ਹੈ, ਇਹਦਾ ਜਿਹੜਾ ਝਾੜ ਆ 8-10 ਕੁਇੰਟਲ ਪਰ ਏਕੜ ਆ ਜਾਂਦਾ ਹੈ। ਤੇ ਸਿਹਤ ਵਾਸਤੇ ਜਿਹੜੀ ਸਰੋਂ ਹੈ, ਇਹ ਕਹਿ ਸਕਦੇ ਹਾਂ ਵੀ ਵਿਸ਼ਵ ਪ੍ਰਸਿੱਧ ਸਰੋਂ ਕਹਿ ਲਓ ਆਪਾਂ ਇਹਨੂੰ, ਵੀ ਹੈਲਥ ਵਾਸਤੇ, ਸਿਹਤ ਵਾਸਤੇ ਬਹੁਤ ਗੁਣਕਾਰੀ ਸਰੋਂ ਹੈ ਇਹ। ਤੇ ਅੱਗੇ ਅਸੀਂ ਇਹ ਥੋੜਾ ਪੁਦੀਨਾ ਲਾਇਆ। ਇਹ ਗਰਮੀਆਂ ਦੇ ਵਿੱਚ ਇਹਦੀ ਜਿਹੜੀ ਚਟਣੀ ਹੈ ਤਕਰੀਬਨ ਉਹ ਹਰ ਰੋਜ਼ ਬਣਾਈ ਚੱਲੋ। ਥੋੜੀ ਜਿਹੀ ਨੱਕੇ ਦੇ ਲਾਗੇ ਅਸੀਂ ਇਹ ਲਾਇਆ ਹੋਇਆ। ਇਹ ਤੋਂ ਅੱਗੇ ਅਸੀਂ ਇਹ ਗਾਜਰਾਂ ਲਾਈਆਂ ਨੇ ਕਿਸਾਨ ਵੀਰੋ। ਇਹ ਜਿਹੜੀਆਂ ਗਾਜਰਾਂ ਨੇ, ਅਸੀਂ ਇਹਨਾਂ ਨੂੰ ਇੱਕ ਵਾਰੀ ਉਗਾ ਕੇ ਫਿਰ ਪਾਣੀ ਨਹੀਂ ਬਿਲਕੁਲ ਲਾਉਂਦੇ। ਜਦੋਂ ਅਸੀਂ ਜ਼ਿਆਦਾ ਪਾਣੀ ਲਾਉਂਦੇ ਹਾਂ ਤਾਂ ਗਾਜਰ ਦੇ ਥੱਲੇ ਜਿਹੜੀ ਜੜ ਆ ਜਾਂਦੀ ਆ। ਉਹ ਸਾਹਮਣੇ ਦੇ ਚੁਕੰਦਰ ਲਾਈ ਹੈ ਤੇ ਉਹ ਤੋਂ ਅੱਗੇ ਗਠਿਆਂ ਦੀ ਪਨੀਰੀ ਬੀਜੀ ਹੈ ਤੇ ਉਹ ਤਕਰੀਬਨ 13 ਕੁ ਅਪ੍ਰੈਲ ਤੋਂ ਸ਼ੁਰੂ ਹੋ ਜੂਗੀ। ਤੇ ਮਟਰ ਲਾਏ ਨੇ ਅਸੀਂ ਖਾਲ ਦੇ ਨਾਲ ਨਾਲ। ਤੇ ਇਹ ਪਾਲਕ ਲਾਈ ਆ ਥੋੜੀ ਜਿਹੀ ਘਰੇ ਖਾਣ ਵਾਸਤੇ, ਤੇ ਇਹ ਮੇਥੇ ਲਾਏ ਨੇ। ਤੇ ਇਹ ਤੋਂ ਅੱਗੇ ਥੋੜਾ ਲਸਣ ਲਾਇਆ ਤੇ ਇਹਦੀ ਇਹ ਗੁਡਾਈ ਚੱਲ ਰਹੀ ਹੈ ਅੱਜ ਸਾਰੀ। ਇਹ ਜਿਹੜੀ ਇਹਦੇ ਤੇ ਅਸੀਂ ਕੋਈ ਕੈਮੀਕਲ ਜਾਂ ਸਪਰੇਆਂ ਵਗੈਰਾ ਬਹੁਤ ਘੱਟ ਕਰਦੇ ਹਾਂ। ਇਹ ਸਾਰੀ ਅਸੀਂ ਅੱਜ ਹੱਥਾਂ ਨਾਲ ਇਹਦੀ ਗੁਡਾਈ ਕਰ ਰਹੇ ਹਾਂ। ਤੇ ਅੱਗੇ ਉਹ ਗੱਠੇ ਨੇ ਜਿਹੜੇ, ਸਮਝੋ ਪਨੀਰੀ ਲਗਭਗ ਤਿਆਰ ਹੈ, 13 ਕੁ ਜਨਵਰੀ ਤੋਂ ਇਹਨੂੰ ਲਾਉਣੀ ਸ਼ੁਰੂ ਕਰਾਂਗੇ। ਅਸੀਂ ਥੋੜਾ ਜਿਹਾ ਐਡਵਾਂਸ ਲਾ ਲਏ ਤਾਂ ਕਿ ਚਟਣੀ ਸਬਜ਼ੀ ਵਗੈਰਾ ਚ ਲਾਉਣ ਨੂੰ ਤਿਆਰ ਹੋ ਜਾਣਗੇ ਇਹ। ਤੇ ਅੱਗੇ ਜਗ੍ਹਾ ਖਾਲੀ ਪਈ ਹੈ, ਇਹਦੀ ਅਸੀਂ ਸਾਰੀ ਗਡਾਈ ਕਰ ਲਈ, ਇਹਦੇ ਵਿੱਚ ਸਾਰਾ ਪਿਆਜ਼ ਲਾਵਾਂਗੇ। ਤੇ ਇਦੋਂ ਪਹਿਲਾਂ ਇੱਥੇ ਮਿਰਚਾਂ ਲਾਈਆਂ ਸੀਗੀਆਂ, ਉਹ ਤਕਰੀਬਨ ਪੱਟ ਲਈਆਂ ਸਾਰੀਆਂ ਅਸੀਂ। ਤੇ ਇੱਥੇ ਅਸੀਂ ਗੋਭੀ ਵਗੈਰਾ ਲਾਈ ਸੀਗੀ ਤੇ ਇਹ ਵੀ ਤਕਰੀਬਨ ਹੁਣ ਤਕਰੀਬਨ ਸਮਾਪਤ ਵੱਲ ਹੈ। ਤੇ ਇਹ ਤੋਂ ਅੱਗੇ ਥੋੜੀ ਜਿਹੀ ਅਸੀਂ ਬਰੋਕਲੀ ਲਾਈ ਹੈ, ਇਹ ਬਹੁਤ ਗੁਣਕਾਰੀ ਹੈ ਜਿਹੜੀ ਹੈਗੀ ਹੈ ਗੋਭੀ ਬਰੋਕਲੀ। ਇਹਦਾ ਸਿਰਫ ਉੱਤੋਂ ਅਸੀਂ ਫੁੱਲ ਤੋੜ ਲੈਂਦੇ ਹਾਂ ਤਾਂ ਕਿ ਥੱਲੇ ਇਹਨੂੰ ਨਵੇਂ ਸਿਰੋਂ ਫਿਰ ਫੁੱਲ ਲੱਗੇ ਆਉਂਦੇ ਨੇ। ਤੇ ਸਾਡੀ ਪਨੀਰੀ ਲਗਭਗ ਹੁਣ ਤਿਆਰ ਹੀ ਹੈ ਲਾਉਣ ਖਾਤਰ ਪਿਆਜ਼ ਦੀ, ਉਹ ਥੋੜੇ ਲਾਏ ਵੀ ਹੈਗੇ ਨੇ ਤੇ ਥੋੜੇ ਮਟਰ ਲਾਏ, ਉਹ ਅਗੇਤੇ ਸੀਗੇ। ਤੇ ਅੱਗੇ ਆਲੂ ਲਾਏ ਨੇ ਤੇ ਲੇਟ ਥੋੜੇ ਜਿਹੇ, ਆਲੂ ਦੇ ਨਾਲੇ ਮੇਥੇ ਬੀਜੇ ਨੇ ਤੇ ਬਾਕੀ ਅਸੀਂ ਜਿਹੜੀਆਂ ਸਬਜ਼ੀਆਂ ਨੇ ਉਹ ਫਾਰਮ ਤੇ ਅੱਗੇ ਲਾਈਆਂ ਨੇ। ਕਿਸਾਨ ਵੀਰੋ, ਜਿਹੜੀਆਂ ਸਾਡੀਆਂ ਸਿਆਲ ਵਾਲੀਆਂ ਸਬਜ਼ੀਆਂ ਨੇ, ਇਹਨਾਂ ਨੂੰ ਕੋਈ ਵੀ ਸਪਰੇਅ ਦੀ ਲੋੜ ਨਹੀਂ ਪੈਂਦੀ, ਕਿਉਂ ਸਿਆਲ ਦੇ ਵਿੱਚ ਕੋਈ ਕਿਸੇ ਕਿਸਮ ਦਾ ਕੋਈ ਕੀੜਾ ਮਕੌੜਾ ਇਹਨਾਂ ਨੂੰ ਲੱਗਦੀ ਹੈ ਨਹੀਂ, ਕੋਈ ਨਾ ਬਿਮਾਰੀ ਨਾ ਕੀੜਾ, ਹੈ ਨਾ। ਤੇ ਮੈਂ ਸਮਝਦਾ ਜੀ ਸਾਰੇ ਕਿਸਾਨ ਵੀਰਾਂ ਨੂੰ ਇਹ ਸਬਜ਼ੀਆਂ ਨੇ ਆਪਣੇ ਘਰ ਜੋਗੀਆਂ ਆਪ ਪੈਦਾ ਕਰਨੀਆਂ ਚਾਹੀਦੀਆਂ। ਜਿਹੜੀ ਅਸੀਂ ਬਾਜ਼ਾਰੋਂ ਮੁੱਲ ਲੈ ਕੇ ਆਉਂਦੇ ਹਾਂ, ਉਹਨੂੰ ਕਈ ਜਗ੍ਹਾ ਦੇ ਉੱਤੇ ਸ਼ਹਿਰੀ ਪਾਣੀ ਲੱਗਦਾ, ਗੰਦਾ ਪਾਣੀ ਲੱਗਦਾ, ਜਿਹੜਾ ਸਾਡੀ ਸਿਹਤ ਲਈ ਬਹੁਤ ਮਾੜਾ ਹੈ। ਇਸ ਕਰਕੇ ਮੈਂ ਸਮਝਦਾ ਆਪਣੀ ਲੋੜ ਮੁਤਾਬਕ ਥੋੜ੍ਹੀਆਂ ਥੋੜ੍ਹੀਆਂ ਸਬਜ਼ੀਆਂ ਆਪਣੇ ਫਾਰਮ ਤੇ, ਘਰਾਂ ਦੇ ਵਿੱਚ ਫਾਰਮਾਂ ਤੇ ਪੈਦਾ ਕਰਨੀਆਂ ਚਾਹੀਦੀਆਂ ਨੇ।